ਸੋਨੇ ਦਿਆਂ ਵੇ ਕੰਗਣਾ ਜੀ, ਸੋਨੇ ਦਿਆਂ ਵੇ ਕੰਗਣਾ, ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂਓ ਮੰਗਣਾ ਜੀ, ਉੱਥੇ ਮਾਪਿਆਂ ਨੇ ਨਹੀਂਓ ਮੰਗਣਾ।
ਆਹਾ।
ਪੈ ਗਿਆ ਰੋਣਾ ਉਮਰਾਂ ਦਾ ਹੈ, ਜ਼ਖਮੀ ਹੋ ਗਏ ਹਾਸੇ, ਕੌਣ ਸੁਣੇ ਇਸ ਟੁੱਟੇ ਦਿਲ ਦੀ, ਦੇਵੇ ਕੌਣ ਦਿਲਾਸੇ। ਕੋਈ ਬੇੜੀ ਦਾ ਮਲਾਹ ਨਾ ਰਿਹਾ ਜੀ, ਕੋਈ ਬੇੜੀ ਦਾ ਮਲਾਹ ਨਾ ਰਿਹਾ। ਖੌਰੇ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ, ਸਾਹਾਂ ਦਾ ਵਸਾਹ ਨਾ ਰਿਹਾ ਜੀ, ਇਹਨਾਂ ਸਾਹਾਂ ਦਾ ਵਸਾਹ ਨਾ ਰਿਹਾ।
ਵਾਹ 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 ਵਾਹ! ਆ ਦੇਖੋ ਅਹ ਸਾਧ ਸੰਗਤ ਜੀ, ਸਾਡੇ ਚੀਫ ਚੀਫ ਮਿਨਿਸਟਰ ਸਾਹਿਬ ਪੰਜਾਬ, ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ।
ਤੂੰ ਬੈਠ, ਤੂੰ ਬੈਠ ਦੇ। ਹਾਂ ਯਾਰ।
ਇਹ ਦੇਖੋ, ਹਾਂਜੀ।
ਜੀ, ਬਾਬੂ ਸਿੰਘ ਮਾਨ ਸਾਹਿਬ ਦਾ ਗੀਤ ਹੈ, ਬੜਾ ਪਸੰਦ ਹੈ ਮੈਨੂੰ। ਵੈਸੇ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਗਾਉਣਾ ਮਤਲਬ ਅਹ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਪਰ
ਹਾਂ। ਉਹ ਨਹੀਂ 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 ਨਹੀਂ। ਲਓ ਲਓ ਲਓ, ਹਾਂ। ਮੁੰਡੇ ਬਹੁਤ ਵਧੀਆ ਸੁਰ ਲੱਗ ਰਹੇ।
ਸੋਨੇ ਦਿਆਂ ਵੇ ਕੰਗਣਾ ਜੀ, ਸੋਨੇ ਦਿਆਂ ਵੇ ਕੰਗਣਾ, ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂਓ ਮੰਗਣਾ ਜੀ, ਉੱਥੇ ਮਾਪਿਆਂ ਨੇ ਨਹੀਂਓ ਮੰਗਣਾ।
ਆਹਾ।
ਪੈ ਗਿਆ ਰੋਣਾ ਉਮਰਾਂ ਦਾ ਹੈ, ਜ਼ਖਮੀ ਹੋ ਗਏ ਹਾਸੇ, ਕੌਣ ਸੁਣੇ ਇਸ ਟੁੱਟੇ ਦਿਲ ਦੀ, ਦੇਵੇ ਕੌਣ ਦਿਲਾਸੇ। ਕੋਈ ਬੇੜੀ ਦਾ ਮਲਾਹ ਨਾ ਰਿਹਾ ਜੀ, ਕੋਈ ਬੇੜੀ ਦਾ ਮਲਾਹ ਨਾ ਰਿਹਾ। ਖੌਰੇ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ, ਸਾਹਾਂ ਦਾ ਵਸਾਹ ਨਾ ਰਿਹਾ ਜੀ, ਇਹਨਾਂ ਸਾਹਾਂ ਦਾ ਵਸਾਹ ਨਾ ਰਿਹਾ।
ਵਾਹ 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 ਵਾਹ!
ਕਿਆ ਬਾਤ ਆ ਗਈ!
ਹੈ, ਕੀ ਬਾਤ ਹੈ! ਸੁਣਿਆ ਮਿੱਤਰੋ, ਸਾਡੇ ਚੀਫ ਮਿਨਿਸਟਰ ਸਾਹਿਬ ਕਿੱਦਾਂ ਸੁਰੀਲਾ ਗਾਉਂਦੇ ਨੇ, ਬਹੁਤ ਨਿੱਘਾ ਸੁਭਾਅ। ਹਾਂਜੀ, ਸਤਿ ਸ਼੍ਰੀ ਅਕਾਲ।